ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਸ਼ਾਮ ਲਾਲ ਜੈਨ, ਜਿਨ੍ਹਾਂ ਨੂੰ ਬਠਿੰਡਾ ਸ਼ਹਿਰ ਨਿਵਾਸੀਆਂ ਤੇ ਪਾਰਟੀ ਵੱਲੋਂ ਬਠਿੰਡਾ ਕਾਰਪੋਰੇਸ਼ਨ ਦਾ ਸੀਨੀਅਰ ਡਿਪਟੀ ਮੇਅਰ ਨਿਯੁਕਤ ਕੀਤਾ ਹੈ। ਅੱਜ ਐਡੀ ਵੱਡੀ ਪੋਸਟ ਦੇ ਹੋਣ ਦੇ ਬਾਵਜੂਦ ਜੈਨ ਸਾਹਿਬ ਉਹੀ ਸੁਭਾਅ ਦੇ, ਉਹੀ ਮਿਲਣਸਾਰ, ਉਹੀ ਲੋਕਾਂ ਨੂੰ ਮਿਲ ਰਹੇ ਨੇ। ਉਹਨਾਂ ਦੇ ਚਾਹਣ ਵਾਲੇ, ਮੁਹੱਲੇ ਵਾਲੇ, ਵਾਰਡ ਵਾਲੇ, ਬਠਿੰਡਾ ਸ਼ਹਿਰ ਨਿਵਾਸੀ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਅਤੇ ਅੱਜ ਵੀ ਉਹ ਨਰਮ ਦਿਲੀ ਨਾਲ ਸਭ ਦਾ ਸਵਾਗਤ ਕਰ ਰਹੇ ਨੇ।
ਉਹ ਮੈਂ ਨਾ ਸ਼ਾਇਦ ਨਹੀਂ ਜਾ ਸਕਦਾ, ਬੇਟੇ ਦੇ ਵਿਆਹ ਨੇੜੇ ਆ ਗਿਆ ਤਾਂ ਕਰਕੇ। ਦੱਸ ਦੀ ਮਰਜ਼ੀ ਲਓ ਅੱਜ ਵੀ। ਕੋਈ ਨਹੀਂ ਜਾਇਆ।
ਅੱਜ ਸਾਡੀ ਟੀਮ ਪਹੁੰਚੀ ਹੈ ਜੈਨ ਸਾਹਿਬ ਦੇ ਨਿਵਾਸ ਸਥਾਨ 'ਤੇ, ਜਿੱਥੇ ਕਿ ਉਹ ਰੂਟੀਨ ਵਾਂਗ ਲੋਕਾਂ ਨੂੰ ਮਿਲ ਰਹੇ ਨੇ ਅਤੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹ
ਨੇੜੇ ਆ ਗਿਆ। ਮੈਂ ਕਰਦਾ
ਸਾਰਿਆਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਨੇ। ਗੱਲ ਕਰ ਰਹੇ ਹਾਂ ਜੈਨ ਸਾਹਿਬ ਨਾਲ। ਬਠਿੰਡਾ ਸ਼ਹਿਰ ਦੇ ਲੋਕਾਂ ਨੇ ਉਹਨਾਂ ਨੂੰ ਭਰਪੂਰ ਪਿਆਰ ਦਿੱਤਾ ਤੇ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਕੀ ਕਹਿਣਾ ਚਾਹੁੰਦੇ ਨੇ ਖੁਸ਼ੀ ਦੇ ਮੌਕੇ ਤੇ?
ਮੈਂ ਸਭ ਤੋਂ ਪਹਿਲਾਂ ਸਾਰੇ ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੋ ਤੁਸੀਂ ਦਾਸ ਦੀ ਡਿਊਟੀ ਲਾਈ ਹੈ, ਉਸ ਨੂੰ ਤਨ, ਮਨ ਤੇ ਇਮਾਨਦਾਰੀ ਨਾਲ ਨਿਭਾਇਆ ਜਾਵੇਗਾ। ਧੰਨਵਾਦ ਕਰਦਾ ਮੈਂ ਸਾਡੇ ਪ੍ਰਧਾਨ ਅਮਰਜੀਤ ਮਹਿਤਾ ਜੀ ਦਾ, ਧੰਨਵਾਦ ਕਰਦਾ ਮੈਂ ਮੇਅਰ ਪਦਮਜੀਤ ਮਹਿਤਾ ਜੀ ਦਾ, ਧੰਨਵਾਦ ਕਰਦਾ ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਅਤੇ ਮੇਰੇ 'ਤੇ ਵਿਸ਼ਵਾਸ ਕੀਤਾ। ਮੈਂ ਆਪਣੇ ਵੱਲੋਂ ਕਿਤੇ ਵੀ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਮੈਨੂੰ ਸਮਾਂ ਮਿਲਿਆ, ਮੈਂ ਆਪਦੀ ਇਮਾਨਦਾਰੀ ਨਾਲ ਦਿਲੋਂ ਕੰਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਤਾਂ ਕਿ ਵੀ ਇਲਾਕੇ ਨੂੰ ਵਧੀਆ ਬਣਾਇਆ ਜਾ ਸਕੇ। ਸਾਡੇ ਮੇਅਰ ਸਾਹਿਬ ਬਹੁਤ ਤਨ ਮਨ ਨਾਲ ਕੰਮ ਕਰ ਰਹੇ ਨੇ। ਉਹ ਜੋ ਡਿਊਟੀ ਲਾਉਣਗੇ, ਉਸ ਨੂੰ ਮੈਂ ਆਪਦੀ ਇਮਾਨਦਾਰੀ ਨਾਲ ਨਿਭਾਵਾਂਗਾ। ਇਹੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ।
ਜੈਨ ਸਾਹਿਬ, ਸ਼ਹਿਰ ਦੇ ਕੀ ਮੇਨ ਮੁੱਦੇ?
ਦੇਖੋ, ਕਾਰਪੋਰੇਸ਼ਨ ਦੇ ਜਿਹੜੇ ਸਾਡੇ ਕੰਮ ਨੇ, ਜੋ ਵੀ ਕੰਮ, ਜਿਵੇਂ ਆਪਾਂ ਨਗਰ ਨਿਗਮ ਦੀ ਗੱਲ ਕਰੀਏ, ਮੇਨ ਸਫਾਈ ਦਾ, ਸੀਵਰੇਜ ਦਾ, ਪਾਣੀ ਦਾ, ਆਪਣੇ ਇਸ ਟਾਈਮ ਜੋ ਵੀ ਉਹ ਡਿਊਟੀ ਮੇਰੀ ਲਗਾਉਣਗੇ, ਮੈਂ ਉਸ ਨੂੰ ਆਪਦੀ ਇਮਾਨਦਾਰੀ ਨਾਲ ਨਿਭਾਵਾਂਗਾ। ਸਫਾਈ ਦਾ ਮੇਨ ਸਾਡਾ ਕੰਮ ਹੈ, ਹੁਣ ਸਫਾਈ 'ਤੇ ਅਸੀਂ ਪੂਰਾ ਧਿਆਨ ਦੇਣਾ। ਇਸ ਟਾਈਮ ਜਿਹੜਾ ਸਫਾਈ ਦੀ ਥੋੜ੍ਹੀ ਸਾਨੂੰ ਸਮੱਸਿਆ ਆ ਰਹੀ ਹੈ, ਪਿੱਛੇ ਹੜਤਾਲ ਵਗੈਰਾ ਕਾਫੀ ਰਹੀ, ਪਰ ਅਸੀਂ ਉਹਨੂੰ ਜਲਦੀ ਹੱਲ ਕਰ ਲਾਂਗੇ।
ਐਡੀ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਕਿਸ ਤਰ੍ਹਾਂ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਨੂੰ ਬੜੀ ਖੁਸ਼ੀ ਹੈ, ਮੇਰੇ ਇਲਾਕਾ ਨਿਵਾਸੀਆਂ ਨੂੰ ਬੜੀ ਖੁਸ਼ੀ ਹੈ, ਸ਼ਹਿਰ ਨਿਵਾਸੀਆਂ ਨੂੰ ਬੜੀ ਖੁਸ਼ੀ ਹੈ ਔਰ ਉਹਨਾਂ ਦੀ ਜੋ ਆਸ ਹੈ, ਉਸ ਨੂੰ ਪੂਰਾ ਕਰਨਾ ਸਾਡਾ ਫਰਜ਼ ਬਣ ਜਾਂਦਾ ਹੈ।
ਤਾਂ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਅਸੀਂ ਇਹੀ ਕਵਾਂਗੇ ਵੀ ਸ਼ਹਿਰ ਦੇ ਬਿਹਤਰੀ ਲਈ ਅਸੀਂ ਜੋ ਵੀ ਕੁਝ ਕਰ ਸਕਦੇ ਹਾਂ, ਅਸੀਂ ਉਹ ਕਰਾਂਗੇ।
ਲੋਕ ਵੀ ਸਾਥ ਦੇਣ।
ਬਿਲਕੁਲ ਜੀ, ਬਿਲਕੁਲ।